ਵੱਧ ਤੋਂ ਵੱਧ ਇਸ ਗਲੀ ਦੇ ਵਿੱਚ ਵਸੋਂ ਆ, 100 ਤੋਂ ਉੱਪਰ ਇਸ ਗਲੀ ਦੇ ਵਿੱਚ ਘਰਾਂ ਦੀ ਵਸੋਂ ਹੈਗੀ ਹੈ। ਜਦ ਕਿ ਪਾਣੀ ਦੀ ਕਿੱਲਤ ਇੰਨੀ ਬਹੁਤ ਜ਼ਿਆਦਾ ਚੱਲ ਰਹੀ ਹੈ ਕਿ ਪਾਣੀ ਤੋਂ ਬਿਨਾਂ ਇੱਕ ਮਿੰਟ ਵੀ ਜੀਵਿਆ ਨਹੀਂ ਜਾ ਸਕਦਾ। ਪਾਣੀ ਪੀਣ ਨੂੰ ਵੀ ਚਾਹੀਦਾ, ਨਹਾਉਣ ਧੋਣ ਨੂੰ ਵੀ ਚਾਹੀਦਾ, ਘਰ ਕਿਚਨ 'ਚ ਵਰਤਣ ਨੂੰ ਚਾਹੀਦਾ, ਹਰ ਚੀਜ਼ ਵਾਸਤੇ ਪਾਣੀ ਦੀ ਜ਼ਰੂਰਤ ਹੈ। ਉਹ ਉੱਚੀ ਗਲੀ ਵਿੱਚ ਮਰਗ ਵੀ ਹੋਈ ਆ, ਉਹਨਾਂ ਨੂੰ ਪਾਣੀ ਦੀ ਇੰਨੀ ਕਿੱਲਤ ਆਈ ਕਿ ਜਦ ਕਿ ਤੁਹਾਨੂੰ ਪਤਾ ਹੀ ਹੈ ਕਿ ਮਰਗ ਵਾਲੇ ਘਰ ਵਿੱਚ ਕਿੰਨੀ ਦੁਨੀਆ ਆਉਂਦੀ ਹੈ, ਜਾਂਦੀ ਹੈ, ਉੱਥੇ ਮਿੰਟ ਮਿੰਟ ਤੇ ਪਾਣੀ ਦੀ ਜ਼ਰੂਰਤ ਪੈਂਦੀ। ਉੱਤੋਂ ਗਰਮੀ ਦਾ ਮੌਸਮ ਚੱਲ ਰਿਹਾ, ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਪਾਣੀ ਦੀ।
ਮੈਂ ਪਿਛਲੇ 20 ਸਾਲ ਤੋਂ ਇਸ ਗਲੀ ਵਿੱਚ ਰਹਿ ਰਹੀ ਹਾਂ। ਸਾਨੂੰ ਕਦੀ ਵੀ ਇੰਨੀ ਜ਼ਿਆਦਾ ਸਮੱਸਿਆ ਨਹੀਂ ਆਈ ਜਿੰਨੀ ਹੁਣ ਆਈ ਹੈ ਕਿ ਘਰ ਵਿੱਚ ਬਰੱਸ਼ ਕਰਨ ਲਈ, ਨਹਾਉਣ ਵਾਸਤੇ, ਪੀਣ ਵਾਸਤੇ ਪਾਣੀ ਨਹੀਂ ਹੁੰਦਾ। ਗਲੀ ਦੇ ਜਿੰਨੇ ਭੈਣ ਭਰਾ ਆ, ਜਿਨ੍ਹਾਂ ਦੇ ਘਰ ਜ਼ਮੀਨ ਵਿੱਚ ਮੋਟਰ ਲੱਗੀ ਹੈ, ਇਹ ਸਾਡੇ ਭਾਈ ਸਾਹਿਬ ਭਾਜੀ ਨੇ, ਪ੍ਰਧਾਨ ਭਾਜੀ ਸਾਡੇ ਗਲੀ ਦੇ, ਇਹਨਾਂ ਘਰੋਂ ਸਾਰੇ ਪਾਣੀ ਭਰ ਭਰ ਕੇ ਲਿਆਂਦੇ ਆ। ਔਰ ਪਾਣੀ ਦੀ ਇੰਨੀ ਕੁ ਜ਼ਿਆਦਾ ਸਮੱਸਿਆ ਹੈ ਕਿ ਕੱਪੜੇ ਵੀ ਇਹ ਸਾਡੀਆਂ ਭੈਣਾਂ ਨਹਿਰ ਤੇ ਲੈ ਕੇ ਜਾ ਰਹੀਆਂ ਧੋਣ ਵਾਸਤੇ।
ਘਰ ਜਾ ਕੇ ਦੇਖੋ, ਭਾਂਡੇ ਕੱਪੜੇ ਸਭ ਪਏ, ਪੀਣ ਜੋਗਾ ਵੀ ਪਾਣੀ ਬਾਹਰੋਂ ਆ ਰਿਹਾ, ਬੱਚੇ ਗੁਰਦੁਆਰਿਆਂ ਜਾ ਰਹੇ ਆ। ਤੇ ਹੁਣ ਦੱਸੋ, ਪ੍ਰਾਹੁਣੇ ਵੀ ਨਹੀਂ ਆ ਰਹੇ। ਅਸੀਂ ਪਾਣੀ ਦੀ ਮੰਗ ਕਰਦੇ ਆ। ਅੱਜ ਤੱਕ 20 ਸਾਲਾਂ 'ਚ ਇੰਨੀ ਪ੍ਰੋਬਲਮ ਕਦੀ ਨਹੀਂ ਆਈ ਜਿਹੜੀ ਹੁਣ ਆ ਰਹੀ। ਤੇ ਅਸੀਂ ਨਿੱਜਰ ਸਾਹਿਬ ਨੂੰ ਇਹੀ ਬੋਲਦੇ ਆ ਕਿ ਅਸੀਂ ਤੁਹਾਡੇ ਤੋਂ ਸਰਕਾਰੀ ਨੌਕਰੀ ਨਹੀਂ ਮੰਗ ਰਹੇ, ਅਸੀਂ ਪੈਨਸ਼ਨਾਂ ਨਹੀਂ ਮੰਗ ਰਹੇ, ਅਸੀਂ ਸਿਰਫ ਪਾਣੀ ਮੰਗ ਰਹੇ ਹਾਂ। ਤੁਸੀਂ ਸਾਨੂੰ ਪਾਣੀ ਦੇ ਦਿਓ।
ਪਿਛਲੇ ਲੰਮੇ ਸਮੇਂ ਤੋਂ ਪਾਣੀ ਦਾ ਸੰਤਾਪ ਭੋਗ ਰਹੇ ਵਾਰਡ ਨੰਬਰ 46 ਗਲੀ ਮਸੀਤ ਵਾਲੀ ਦੇ ਲੋਕ ਅੱਜ ਮੌਜੂਦਾ ਸਰਕਾਰ ਨੂੰ ਕੋਸਦੇ ਹੋਏ ਸੜਕਾਂ ਤੇ ਉਤਰਨ ਨੂੰ ਮਜਬੂਰ ਹੋ ਗਏ ਹਨ। ਇਹ ਤਸਵੀਰਾਂ ਜੋ ਅਸੀਂ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਗਲੀ ਮਸੀਤ ਵਾਲੀ ਦੇ ਵਾਸੀਆਂ ਦੀਆਂ ਹਨ, ਜੋ ਪਿਛਲੇ ਲੰਮੇ ਸਮੇਂ ਤੋਂ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਹਨ। ਕਈ ਵਾਰ ਹਲਕਾ ਵਿਧਾਇਕ ਤੇ ਪ੍ਰਸ਼ਾਸਨ ਨੂੰ ਜਾਣੂ ਕਰਵਾਉਣ ਦੇ ਬਾਵਜੂਦ ਵੀ ਇਹਨਾਂ ਦੀ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਇਲਾਕਾ ਵਾਸੀਆਂ ਵੱਲੋਂ ਕੌਂਸਲਰ ਨਵਪ੍ਰੀਤ ਸਿੰਘ ਨਵੀ ਜੋੜਾ ਨੂੰ ਆਪਣੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਉਂਦਿਆਂ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਮੋਰਚਾ ਖੋਲ੍ਹਣ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀ ਸਮੱਸਿਆ ਦਾ ਹੱਲ 5 ਦਿਨ ਦੇ ਅੰਦਰ ਅੰਦਰ ਨਾ ਕੀਤਾ ਗਿਆ ਤਾਂ ਉਹ ਮੌਜੂਦਾ ਸਰਕਾਰ ਤੇ ਪ੍ਰਸ਼ਾਸਨ ਖਿਲਾਫ ਨਗਰ ਨਿਗਮ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕਰਨਗੇ। ਇਸ ਮੌਕੇ ਕੌਂਸਲਰ ਨਵੀ ਜੋੜਾ ਨੇ ਘਰ ਘਰ ਜਾ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਉਹਨਾਂ ਦਾ ਹੱਲ ਕਰਨ ਦਾ ਆਸ਼ਵਾਸਨ ਦਿੰਦਿਆਂ ਕਿਹਾ ਕਿ ਮੌਜੂਦਾ ਸਰਕਾਰ ਵੱਲੋਂ ਗੁਰੂ ਨਗਰੀ ਅੰਮ੍ਰਿਤਸਰ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਉਣ ਲਈ ਵੱਡੇ ਵੱਡੇ ਪ੍ਰੋਜੈਕਟ ਲਗਾਉਣ ਦੇ ਮੁੰਗੇਰੀ ਲਾਲ ਦੇ ਸੁਪਨੇ ਦਿਖਾਏ ਜਾ ਰਹੇ ਹਨ, ਪਰ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਲਗਾਏ ਟਿਊਬਵੈੱਲ ਦੀ ਮੁਰੰਮਤ ਲਈ ਸਰਕਾਰ ਕੋਲ ਫੰਡ ਨਹੀਂ ਹਨ। ਉਹਨਾਂ ਮੇਅਰ ਅਤੇ ਸਰਕਾਰ ਨੂੰ ਸਲਾਹ ਦਿੰਦਿਆਂ ਕਿਹਾ ਕਿ ਵੱਡੇ ਵੱਡੇ ਪ੍ਰੋਜੈਕਟ ਵੀ ਜਨਤਾ ਨੂੰ ਦੇ ਦੇਣਾ, ਪਰ ਉਸ ਤੋਂ ਪਹਿਲਾਂ ਜੋ ਟਿਊਬਵੈੱਲ ਮੁਰੰਮਤ ਕਾਰਨ ਬੰਦ ਪਏ ਹਨ, ਉਹਨਾਂ ਨੂੰ ਚਾਲੂ ਕਰਵਾ ਕੇ ਲੋਕਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ ਅਤੇ ਗਰਮੀ ਦੇ ਦਿਨਾਂ ਵਿੱਚ ਲੋਕਾਂ ਨੂੰ ਨਿਰੰਤਰ ਪਾਣੀ ਦੀ ਸਪਲਾਈ ਦਿੱਤੀ ਜਾਵੇ।
ਮੈਂ ਪਿਛਲੇ 20 ਸਾਲ ਤੋਂ ਇਸ ਗਲੀ ਵਿੱਚ ਰਹਿ ਰਹੀ ਹਾਂ। ਸਾਨੂੰ ਕਦੀ ਵੀ ਇੰਨੀ ਜ਼ਿਆਦਾ ਸਮੱਸਿਆ ਨਹੀਂ ਆਈ ਜਿੰਨੀ ਹੁਣ ਆਈ ਹੈ ਕਿ ਘਰ ਵਿੱਚ ਬਰੱਸ਼ ਕਰਨ ਲਈ, ਨਹਾਉਣ ਵਾਸਤੇ, ਪੀਣ ਵਾਸਤੇ ਪਾਣੀ ਨਹੀਂ ਹੁੰਦਾ। ਗਲੀ ਦੇ ਜਿੰਨੇ ਭੈਣ ਭਰਾ ਆ, ਜਿਨ੍ਹਾਂ ਦੇ ਘਰ ਜ਼ਮੀਨ ਵਿੱਚ ਮੋਟਰ ਲੱਗੀ ਹੈ, ਇਹ ਸਾਡੇ ਭਾਈ ਸਾਹਿਬ ਭਾਜੀ ਨੇ, ਪ੍ਰਧਾਨ ਭਾਜੀ ਸਾਡੇ ਗਲੀ ਦੇ, ਇਹਨਾਂ ਘਰੋਂ ਸਾਰੇ ਪਾਣੀ ਭਰ ਭਰ ਕੇ ਲਿਆਂਦੇ ਆ। ਔਰ ਪਾਣੀ ਦੀ ਇੰਨੀ ਕੁ ਜ਼ਿਆਦਾ ਸਮੱਸਿਆ ਹੈ ਕਿ ਕੱਪੜੇ ਵੀ ਇਹ ਸਾਡੀਆਂ ਭੈਣਾਂ ਨਹਿਰ ਤੇ ਲੈ ਕੇ ਜਾ ਰਹੀਆਂ ਧੋਣ ਵਾਸਤੇ। ਹੁਣ ਸਾਡੇ ਸਾਰਿਆਂ ਵਾਸਤੇ ਤੇ ਇਹ ਸਭ ਪੋਸੀਬਲ ਨਹੀਂ ਹੈਗਾ। ਮੈਂ ਸਰਕਾਰ ਅੱਗੇ, ਨਿੱਝਰ ਸਾਹਿਬ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਜਿੰਨੀ ਜਲਦੀ ਹੋ ਸਕੇ ਸਾਡੀ ਸਮੱਸਿਆ ਦਾ ਹੱਲ ਕਰੋ। ਜਦੋਂ ਦੇ ਸਾਡੇ ਨਵੇਂ ਕੌਂਸਲਰ ਸਾਹਿਬ ਆਏ ਨੇ, ਇਹ ਭਾਜੀ ਨੇ ਸਾਡਾ ਬਹੁਤ ਸਾਥ ਦਿੱਤਾ। ਉਹਨਾਂ ਨੇ ਹੀ ਸਾਨੂੰ ਤੁਹਾਡੇ ਰੂਬਰੂ ਕਰਵਾਇਆ ਕਿ ਤੁਹਾਡੇ ਥਰੂ ਅਸੀਂ ਗੱਲ ਕਰ ਸਕੀਏ। ਸਾਡਾ ਬਹੁਤ ਸਾਥ ਦਿੱਤਾ, ਪਰ ਉਹ ਕਹਿੰਦੇ ਕਿ ਮੇਰੀ ਵੀ ਅਜੇ ਸੁਣਵਾਈ ਨਹੀਂ ਹੋ ਰਹੀ। ਮੈਂ ਚਾਹੁੰਦੀ ਹਾਂ ਕਿ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਸਾਡੀ ਗੁਰੂ ਦੀ ਨਗਰੀ ਨੂੰ ਖੁਸ਼ਹਾਲ ਕੀਤਾ ਜਾਵੇ, ਕਮ ਸੇ ਕਮ ਇੱਥੇ ਪਾਣੀ ਦੀ ਸਮੱਸਿਆ ਨੂੰ ਸਭ ਤੋਂ ਪਹਿਲਾਂ ਹੱਲ ਕੀਤਾ ਜਾਵੇ। ਜੇ ਇਹ ਸਮੱਸਿਆ ਨਹੀਂ ਹੱਲ ਹੁੰਦੀ ਤੇ ਅਸੀਂ ਧਰਨਾ ਦੇਣ ਲਈ ਸੜਕਾਂ ਤੇ ਮਜਬੂਰ ਹੋ ਕੇ ਉਤਰਾਂਗੇ।
ਪਾਣੀ ਦੀ ਸਮੱਸਿਆ ਆ ਰਹੀ ਹੈ ਤੇ ਅਸੀਂ ਨਿੱਝਰ ਸਾਹਿਬ ਨੂੰ ਇਹੀ ਬੋਲਦੇ ਆ ਕਿ ਅਸੀਂ ਤੁਹਾਡੇ ਤੋਂ ਸਰਕਾਰੀ ਨੌਕਰੀ ਨਹੀਂ ਮੰਗ ਰਹੇ, ਅਸੀਂ ਪੈਨਸ਼ਨਾਂ ਨਹੀਂ ਮੰਗ ਰਹੇ, ਅਸੀਂ ਸਿਰਫ ਪਾਣੀ ਮੰਗ ਰਹੇ ਹਾਂ। ਤੁਸੀਂ ਸਾਨੂੰ ਪਾਣੀ ਦੇ ਦਿਓ। ਤੇ ਸਾਨੂੰ ਤਾਂ ਇਹ ਕਹਿੰਦੇ ਸਾਨੂੰ ਕੁਝ ਨਹੀਂ ਮਿਲਿਆ। ਅਸੀਂ ਪਾਣੀ ਨਹੀਂ ਮਿਲ ਰਿਹਾ ਤੇ ਨੌਕਰੀਆਂ ਕਿੱਥੋਂ ਮਿਲਣੀਆਂ, ਦੱਸੋ? ਅਸੀਂ ਪਾਣੀ ਦੀ ਮੰਗ ਕਰਦੇ ਆ। ਅੱਜ ਤੱਕ 20 ਸਾਲਾਂ ਚ ਇੰਨੀ ਪ੍ਰੋਬਲਮ ਕਦੀ ਨਹੀਂ ਆਈ ਜਿਹੜੀ ਹੁਣ ਆ ਰਹੀ। ਤੁਸੀਂ ਘਰ ਜਾ ਕੇ ਦੇਖੋ, ਭਾਂਡੇ ਕੱਪੜੇ ਸਭ ਪਏ, ਪੀਣ ਜੋਗਾ ਵੀ ਪਾਣੀ ਬਾਹਰੋਂ ਆ ਰਿਹਾ, ਬੱਚੇ ਗੁਰਦੁਆਰਿਆਂ ਜਾ ਰਹੇ ਆ। ਤੇ ਹੁਣ ਦੱਸੋ, ਪ੍ਰਾਹੁਣੇ ਵੀ ਨਹੀਂ ਆ ਰਹੇ, ਦੱਸੋ ਕੀ ਕਰੀਏ? ਹਾਂਜੀ, ਇਹਨਾਂ ਨੂੰ ਦੱਸੀਏ, ਇਹਨਾਂ ਨੂੰ ਤੇ ਹਰ ਵਾਰੀ ਦੱਸਦੇ ਆ ਤੇ ਨਾਲ ਖਲੋਤੇ ਹੋਏ ਆ। ਸਿਰਫ ਅੱਗੋਂ ਮਤਲਬ ਜਿਹੜਾ ਮੁੱਦਾ ਪਾਸ ਨਹੀਂ ਹੋ ਰਿਹਾ, ਉਹਦੀ ਪ੍ਰੋਬਲਮ ਆ ਰਹੀ ਹੈ ਸਾਨੂੰ। ਸਾਡੀ ਇਹ ਜਲਦੀ ਤੋਂ ਜਲਦੀ ਪ੍ਰੋਬਲਮ ਸਹੀ ਕਰਵਾਓ, ਟਿਊਬਵੈੱਲ ਲਗਵਾਓ। ਅੱਗੋਂ ਹੁੰਦਾ ਸੀ ਇੱਕ ਜਾਂ ਦੋ ਦਿਨਾਂ ਸਹੀ ਹੋ ਜਾਂਦਾ ਸੀ, ਮਗਰ ਇਹ ਤਾਂ ਹੁਣ 6 ਮਹੀਨੇ ਹੋ ਗਏ, ਹਜੇ ਤੱਕ ਸਹੀ ਨਹੀਂ ਹੋਇਆ। ਫਿਰ ਆਪਾਂ ਉੱਥੇ ਧਰਨੇ ਦੇਵਾਂਗੇ ਉਹਨਾਂ ਦੇ ਆਫਿਸ ਜਾ ਕੇ।
ਸਮੱਸਿਆ ਤੇ ਇਹੋ ਹੀ ਹੈ ਜੋ ਇਹਨਾਂ ਨੇ ਭੈਣ ਜੀ ਹੋਣਾਂ ਨੇ ਸਾਨੂੰ ਦੱਸੀ ਉਹਨੇ, ਮਤਲਬ ਇਸ ਇਲਾਕੇ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਤੰਗੀ ਆ। ਇੱਕ ਮਹੀਨਾ ਹੋ ਗਿਆ ਘੱਟ ਤੋਂ ਘੱਟ ਪਾਣੀ ਨਹੀਂ ਆਉਣ ਡਿਆ ਤੇ ਲੋਕੀ ਬਾਲਟੀਆਂ ਬਾਲਟੀਆਂ ਲੈ ਲੈ ਕੇ ਘਰੋਂ ਘਰੋਂ ਚ ਜਾਣ ਡੇ ਜੇ। ਮਤਲਬ ਸਾਡੇ ਘਰੋਂ ਹੀ ਸਮਝ ਲਓ ਕਿਸੇ ਵੱਲ ਵੀ ਜਿਨ੍ਹਾਂ ਘਰ ਟਿਊਬਵੈੱਲ ਲੱਗੇ ਹੋਏ ਮਾੜਾ ਮੋਟਾ ਜੋ, ਉਹਨਾਂ ਘਰੋਂ ਪਾਣੀ ਲੈ ਲੈ ਕੇ ਜਾਣ ਡੇ ਆ। ਲੇਕਿਨ ਇਹਨੂੰ ਸਮੱਸਿਆ ਨੂੰ ਹੱਲ ਕਰਾਓ। ਆਪਾਂ ਭਾਜੀ ਉਹਨਾਂ ਨੂੰ ਆਪਾਂ ਤੇ ਬੇਨਤੀ ਕਰ ਸਕਦੇ ਆ ਨਾ ਵੀ ਚਲੋ ਇਹਨਾਂ ਨੇ ਵਾਧੂ ਕੋਸ਼ਿਸ਼ ਕਰਦੇ ਪਏ ਆ, ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਪਏ ਜਦੋਂ ਦੇ ਇਹ ਕੌਂਸਲਰ ਬਣੇ ਆ, ਲੇਕਿਨ ਉਹਨਾਂ ਨੂੰ ਕੋਈ ਪਾਵਰ ਆ ਜਾਵੇ ਉਹਨਾਂ ਦੇ ਹੱਥ 'ਚ ਤੇ ਇਹ ਫੇਰ ਹੀ ਹੈ ਨਾ। ਇਹ ਗਲੀ ਦੇ ਪੈਪ ਸਾਰੇ ਥੱਲੇ ਬੈਠੇ ਹੋਏ ਜੇ, ਇਹਨਾਂ ਪੈਪਾਂ ਨੂੰ ਨਵੇਂ ਸਿਰੇ ਪਾਇਆ ਜਾਵੇ, ਮੋਟਰ ਉੱਥੇ ਜਾ ਕੇ ਚੈੱਕ ਕਰਾਈ ਜਾਵੇ। ਮੋਟਰ ਵੈਸੇ ਨਵੀਂ ਲੱਗਣ ਵਾਲੀ ਹੋਈ ਜੀ।
ਇਹ ਟਿਊਬਵੈੱਲ ਲੱਗਾ ਨਾ ਇੱਥੇ ਮੂਲ ਸਿੰਘ ਕਲੋਨੀ ਦੇ ਵਿੱਚ, ਤੇ ਉਹ ਸਾਰਾ ਇਸ ਵੇਲੇ ਖਰਾਬ ਹੈਗਾ, ਉਹ ਪਾਣੀ ਨਹੀਂ ਚੱਲਦਾ ਪਿਆ। ਉੱਥੋਂ ਹੀ ਅਸਲ ਦੇ ਉੱਥੋਂ ਬੰਦ ਹੋਇਆ ਜੀ। ਉਹਨੂੰ ਸਹੀ ਕਰਾਇਆ ਜਾਵੇ ਤੇ ਪਾਣੀ ਮਤਲਬ ਸਹੀ ਆ। ਨਾਲੇ ਪੈਪਾਂ ਪੈਣ ਵਾਲੀਆਂ, ਸਾਰੀਆਂ ਗਲੀ 'ਚ ਪੈਪਾਂ ਬੈਠੀਆਂ ਹੋਈਆਂ। ਸਰਕਾਰ ਦਾਅਵੇ ਹੀ ਕਰਦੀ ਪਈ ਹੈ, ਜਾਂ ਕੋਈ ਸ਼ਖਸੀਅਤ ਕੁਝ ਕੀਤਾ ਹੋਵੇ ਫੇਰ ਹੁੰਦਾ ਕਿਸੇ ਨੇ। ਸਿਰਫ ਦਾਅਵੇ ਹੀ ਕਰਦੀ ਪਈ ਹੈ ਨਾ, ਤੇ ਦਾਅਵਿਆਂ ਨਾਲ ਕੁਝ ਨਹੀਂ ਹੁੰਦਾ ਹੁੰਦਾ। ਤੇ ਮੇਅਰ ਸਾਹਿਬ ਨੇ ਕੀਤਾ ਕੁਝ ਨਹੀਂ ਜੀ। ਜੇ ਮੇਅਰ ਸਾਹਿਬ ਕੁਝ ਕਰਨਗੇ ਤੇ ਫੇਰ ਜ਼ਰੂਰ ਆ, ਅਸੀਂ ਵੀ ਉਹਨਾਂ ਨਾਲ ਆ, ਆਪਾਂ ਸਾਥ ਦੇਵਾਂਗੇ। ਹਾਲੇ ਤੱਕ ਤੇ ਗੱਲਾਂ ਹੀ ਹੋਣ ਡੀਆਂ ਜੇ, ਹੋਰ ਕੁਝ ਨਹੀਂ ਹੁੰਦਾ ਪਿਆ। ਓਰੀਜਨਲ ਤੌਰ ਤੇ ਪਾਣੀ ਆਉਣ ਨਹੀਂ ਡਿਆ ਇਲਾਕੇ ਦੇ ਵਿੱਚ, ਤੇ ਬਿਲਕੁਲ ਕਰਨਾ ਕੀ ਹੈ? ਇੱਥੇ ਸਾਰੇ ਬੰਦੇ ਇਕੱਠੇ ਹੋਏ ਆ, ਬਾਲਟੀਆਂ ਤੁਹਾਡੇ ਅੱਗੇ ਪਈਆਂ ਜੀ, ਤੇ ਘਰ ਘਰ ਇਹੋ ਹੀ ਹਾਲ ਸਮੱਸਿਆ ਵਾ।
ਦੇਖੋ ਜੀ, ਪਿਛਲੇ 2 ਮਹੀਨਿਆਂ ਤੋਂ ਪਾਣੀ ਦੀ ਜਿਹੜੀ ਆ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਜਦੋਂ ਮੈਂ ਇਲੈਕਸ਼ਨ ਜਿੱਤਿਆ, ਜਿੱਤਦਿਆਂ ਨਾਲ ਹੀ ਸਭ ਤੋਂ ਪਹਿਲਾਂ ਜਿਹੜਾ ਆਪਾਂ ਐਸਟੀਮੇਟ ਬਣਾ ਕੇ ਜੇਈ ਸੁਖਰਾਜ ਜੀ ਨੂੰ, ਜ਼ੋਨ ਨੰਬਰ 3 ਦੇ ਜੋ ਜੇਈ ਨੇ, ਉਹਨਾਂ ਨੂੰ ਕਹਿ ਕੇ ਆਪਾਂ ਜਿਹੜਾ ਵਾ ਉਹ ਐਸਟੀਮੇਟ ਭਿਜਵਾ ਦਿੱਤਾ ਸੀਗਾ। ਐਕਸੀਅਨ ਸਾਹਿਬ ਦੇ ਟੇਬਲ ਤੇ ਜਿਹੜੀ ਆ ਉਹ ਫਾਈਲ ਪਹੁੰਚ ਗਈ ਸੀ। ਬਟ ਮੈਨੂੰ ਨਹੀਂ ਪਤਾ ਕਿ ਪਿਛਲੇ 2-2.5 ਮਹੀਨਿਆਂ ਤੋਂ ਕਿਉਂ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ, ਉਸਨੇ ਕਿਉਂ ਨਹੀਂ ਇਹਨੂੰ ਪਾਸ ਕੀਤਾ, ਜਦ ਕਿ ਪਾਣੀ ਤੋਂ ਬਗੈਰ ਤੇ 1 ਮਿੰਟ ਵੀ ਰਿਹਾ ਨਹੀਂ ਜਾਂਦਾ। ਤੇ ਇਹ ਪਬਲਿਕ ਜਿਹੜੀ ਹੈ, ਇਹ ਗਲੀ ਮਸੀਤ ਵਾਲੀ ਦੀ ਪਬਲਿਕ ਪਲੱਸ ਮੂਲ ਸਿੰਘ ਕਲੋਨੀ ਦੀ, ਨਡਾਲਿਆਂ ਵਾਲੀ ਗਲੀ ਦੇ ਜਿਹੜੇ ਕੁਝ ਘਰ ਨੇ ਜਿਨ੍ਹਾਂ ਤੱਕ ਪਾਣੀ ਨਹੀਂ ਪਹੁੰਚ ਪਾ ਰਿਹਾ, ਉਹ ਪਿਛਲੇ 2 ਮਹੀਨਿਆਂ ਤੋਂ ਪਾਣੀ ਤੋਂ ਬਗੈਰ ਉਹਨਾਂ ਦਾ ਗੁਜ਼ਾਰਾ ਕਿੱਦਾਂ ਹੋ ਪਾ ਰਿਹਾ, ਇਹ ਤੇ ਉਹੀ ਦੱਸ ਸਕਦੇ ਆ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਸਰਕਾਰ ਦੀ ਕਠਪੁਤਲੀ ਨਾ ਬਣੀਏ। ਸੋ ਸਰਕਾਰ ਅੱਗੇ ਵੀ ਬੇਨਤੀ ਆ ਕਿ ਇਹ ਕੋਈ ਮੇਰਾ ਨਿੱਜੀ ਕੰਮ ਨਹੀਂ ਹੈ ਕਿ ਜਿਹੜਾ ਤੁਸੀਂ ਰੋਕ ਕੇ ਰੱਖਿਆ ਕਿ ਜੀ ਇਹ ਕਾਂਗਰਸੀ ਕੌਂਸਲਰ ਦੇ ਕਹਿਣ ਦੇ ਉੱਤੇ ਆਪਾਂ ਇਹ ਕੰਮ ਨਹੀਂ ਕਰਨਾ। ਇਹ ਪਬਲਿਕ ਦਾ ਕੰਮ ਆ। ਪਬਲਿਕ ਨੂੰ ਮਜਬੂਰ ਨਾ ਕਰੋ ਕਿ ਪਬਲਿਕ ਜਿਹੜੀ ਹੈ ਉਹ ਮੁੜ ਕੇ ਤੁਹਾਡੇ ਦਫ਼ਤਰਾਂ ਦਾ, ਤੁਹਾਡੇ ਘਰ ਦਾ ਘਿਰਾਓ ਕਰਨ ਤੇ ਤੁਹਾਨੂੰ ਅਗਲੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਗਲੀਆਂ 'ਚ ਨਾ ਵੜਨ ਦੇਣ। ਇਹਨਾਂ ਨੂੰ ਇਹ ਜਿਹੜੇ 2 ਮਹੀਨੇ ਇਹਨਾਂ ਨੇ ਪਾਣੀ ਤੋਂ ਬਗੈਰ ਕੱਟੇ ਨੇ, ਇਹਨਾਂ ਨੂੰ ਇਹ 2 ਮਹੀਨੇ ਭੁੱਲਣ ਵਾਲੇ ਨਹੀਂ ਆ। ਸੋ ਇਹ ਨਾ ਹੋਵੇ ਕਿ ਜਦੋਂ 2027 ਦੀ ਇਲੈਕਸ਼ਨ ਆਵੇ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਇੱਥੋਂ ਵੋਟ ਮੰਗਣ ਆਵੇ ਤੇ ਇਸੇ ਖਾਲੀ ਬਾਲਟੀਆਂ ਹੀ ਵਿਖਾ ਕੇ ਉਹਨਾਂ ਦਾ ਜਿਹੜਾ ਵਾ ਉਹ ਵਿਰੋਧ ਕੀਤਾ ਜਾਏਗਾ ਪਬਲਿਕ ਵੱਲੋਂ, ਤੇ ਇਹ ਨਾ ਹੋਵੇ ਕਿ ਉਹਨਾਂ ਨੂੰ ਗਲੀ 'ਚ ਵੜਨ ਨਾ ਦਿੱਤਾ ਜਾਵੇ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਕਿ ਆਓ ਕੁੰਭਕਰਨ ਦੀ ਨੀਂਦ ਤੋਂ ਜਾਗੋ, ਤੇ ਸਰਕਾਰ ਨੂੰ ਵੀ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਇਸ ਵੱਲ ਧਿਆਨ ਦੇਵੇ। ਜਿਹੜਾ ਬੋਰ ਬਹਿ ਗਿਆ, ਉਹ ਬੋਰ ਜਿਹੜਾ ਵਾ ਦੁਬਾਰਾ ਕਰਾ ਕੇ, ਪਾਸ ਕਰਵਾ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਵੈਸੇ ਤਾਂ ਸਰਕਾਰ ਜਿਹੜੀ ਆ ਉਹ ਦਾਅਵੇ ਕਰ ਰਹੀ ਹੈ ਕਿ 450 ਕਰੋੜ ਦਾ ਜਿਹੜਾ ਬਜਟ ਹੈ, ਉਹ ਆਪਾਂ 25-26 ਦਾ ਜਿਹੜਾ 450 ਕਰੋੜ ਦਾ ਤਕਰੀਬਨ ਬਜਟ ਜਿਹੜਾ ਵਾ ਉਹਨਾਂ ਨੇ ਪਾਸ ਕੀਤਾ। ਬਟ ਮੈਨੂੰ ਇਹ ਸਮਝ ਤੋਂ ਬਾਹਰ ਹੈ ਕਿ ਬਜਟ ਜਿਹੜਾ ਵਾ ਉਹ ਖਾਲੀ ਬਾਲਟੀਆਂ ਦੇ ਵਾਂਗੂ ਬਜਟ ਵੀ ਜਿਹੜਾ ਵਾ ਉਹ ਖਾਲੀ ਹੈ। ਕੋਈ ਉਹਦੇ ਵਿੱਚ ਨਵੀਂ ਗਲੀ ਨਾਲੀ, ਕੋਈ ਸੀਵਰੇਜ, ਕੋਈ ਚੀਜ਼ ਨਵੀਂ ਜਿਹੜੀ ਆ ਨਹੀਂ ਪਾਈ ਗਈ, ਨਾ ਹੀ ਕੋਈ ਨਵਾਂ ਕੰਮ ਪਾਸ ਕਰਾਇਆ ਗਿਆ। ਸਿਰਫ ਤੇ ਸਿਰਫ ਪੈਚ ਵਰਕ ਜ਼ਰੂਰ ਉਹਨਾਂ ਦੇ ਕਹਿਣ ਮੁਤਾਬਕ, ਬਟ ਇਹ ਵੀ ਬੜੀ ਹੈਰਾਨਗੀ ਦੀ ਗੱਲ ਹੈ ਕਿ 450 ਕਰੋੜ ਦੇ ਖਾਲੀ ਪੈਚ ਹੀ ਲੱਗਣਗੇ ਜੀ ਸ਼ਹਿਰ 'ਚ, ਨਵਾਂ ਤੇ ਕੀ ਬਣਨਾ। ਸੋ ਮੈਂ ਫਿਰ ਇੱਕ ਵਾਰੀ ਬੇਨਤੀ ਕਰਨਾ ਚਾਹੁੰਦਾ ਮੇਅਰ ਸਾਹਿਬ ਨੂੰ ਵੀ, MLA Nijjar ਸਾਹਿਬ ਨੂੰ ਵੀ ਕਿ ਇਹ ਮੇਰਾ ਕੋਈ ਨਿੱਜੀ ਕੰਮ ਨਹੀਂ ਹੈ ਜੀ। ਮੈਂ ਬਾਰ-ਬਾਰ ਕਹਿ ਰਿਹਾ ਜੀ, ਇਹ ਮੇਰਾ ਕੋਈ ਨਿੱਜੀ ਘਰ ਦਾ ਕੰਮ ਨਹੀਂ ਹੈ ਜਿਹੜਾ ਤੁਸੀਂ ਲੇਟ ਕਰ ਦੋਗੇ, ਇਹ ਪਬਲਿਕ ਦਾ ਕੰਮ ਹੈ। ਸੋ ਇਹ ਪਬਲਿਕ ਨੂੰ ਪਾਣੀ ਤੋਂ ਜਿਹੜੀ ਆ ਉਹ ਦਿੱਕਤ ਤੋਂ ਦੂਰ ਹੋਏ ਤੇ ਪਾਣੀ ਜਿਹੜਾ ਉਹ ਆਵੇ, ਬਸ ਇਹੀ ਚਾਹੁੰਦਾ ਜੀ। ਬਸ ਜੀ, ਉਹ ਜਿਹੜਾ ਪ੍ਰੋਜੈਕਟ ਹੈ ਉਹ ਹਵਾ 'ਚ ਹੀ ਹੈ ਜੀ। ਜਿੱਦਾਂ ਖਾਲੀ ਬਜਟ ਹੈ, ਖਾਲੀ ਬਾਲਟੀਆਂ ਪਈਆਂ, ਉਸੇ ਤਰੀਕੇ ਨਾਲ ਉਹ ਖਾਲੀ ਖੋਖਲੇ ਜਿਹੜੇ ਆ ਉਹ ਦਾਅਵੇ ਆ ਸਰਕਾਰ ਦੇ, ਕੋਈ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ ਇਹਨਾਂ ਕੋਲ। ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਪਾਣੀ ਦੀ ਜਿਹੜੀ ਆ ਉਹ ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ ਜੀ। ਤੇ ਮੇਰੇ ਵੱਲੋਂ ਐਕਸੀਅਨ ਸਰਦਾਰ ਮਨਜੀਤ ਸਿੰਘ ਹੋਰਾਂ ਨਾਲ ਵੀ ਬਾਰ-ਬਾਰ ਫੋਨ ਤੇ ਸੰਪਰਕ ਕੀਤਾ ਗਿਆ, ਉਹਨਾਂ ਨੂੰ ਜਾ ਕੇ ਪਰਸਨਲੀ ਕਹਿ ਕੇ ਵੀ ਮੈਂ ਬੜੀ ਵਾਰੀ ਆਇਆ, ਮੇਅਰ ਸਾਹਿਬ ਨਾਲ ਵੀ ਬੜੀ ਵਾਰੀ ਗੱਲ ਕਰ ਚੁੱਕਿਆ। ਮੈਨੂੰ ਤੇ ਇਹੀ ਬਸ ਭਰੋਸਾ ਦਵਾ ਦਿੰਦੇ ਆ ਜੀ ਕਿ ਭਾਜੀ ਹੁਣੇ ਹੋ ਜਾਏਗਾ ਜੀ, ਕਹਿ ਜੀ ਬਜਟ 'ਚ ਪੈ ਗਿਆ ਜੀ, ਹੁਣੇ ਵੇਖਿਓ ਥੋੜੇ ਦਿਨਾਂ ਦੇ ਵਿੱਚ ਹੀ ਟਿਊਬਵੈੱਲ ਨਵਾਂ ਲੱਗ ਜਾਏਗਾ, ਬਟ ਹਜੇ ਤੱਕ ਤੇ ਕੁਝ ਨਹੀਂ ਆ। ਹੁਣ ਹੋ ਸਕਦਾ ਕਿ ਤੁਸੀਂ ਮੀਡੀਆ ਵਾਲੇ ਆਏ ਹੋ, ਤੁਹਾਡੇ ਥਰੂ ਜਿਹੜਾ ਵਾ ਉਹ ਕੰਮ ਉਹਨਾਂ ਜਿਹੜੀ ਆ ਉਹ ਕੁੰਭਕਰਨ ਦੀ ਨੀਂਦ ਤੋਂ ਜ਼ਰੂਰ ਜਾਗਣਗੇ। ਸੋ ਆਸ਼ਾ ਪਈ ਹੈ ਜੀ ਕਿ ਇਹ ਮੇਰੀਆਂ ਭੈਣਾਂ ਜੋ ਮੇਰੇ ਤੇ ਹੁਕਮ ਲਾਉਣਗੀਆਂ, ਮੈਂ 24/7 ਇਹਨਾਂ ਦੇ ਕੋਲ ਹਾਜ਼ਰ ਹਾਂ ਜੀ। ਜੋ ਇਹਨਾਂ ਦਾ ਹੁਕਮ ਹੋਏਗਾ, ਇਹ ਮੈਨੂੰ ਕਹਿਣਗੇ ਕਿ ਦਰੀ ਵਿਛਾ ਕੇ ਸਾਡੇ ਨਾਲ ਬਹੋ, ਤੇ ਮੈਂ ਇਹਨਾਂ ਨੂੰ ਇਹ ਗੱਲ ਕਵਾਂਗਾ ਕਿ ਤੁਹਾਡੇ ਬਹਿਣ ਤੋਂ ਪਹਿਲਾਂ ਨਵੀਂ ਉੱਥੇ ਬੈਠਾ ਹੈ, ਤੁਹਾਨੂੰ ਮਿਲੇਗਾ। ਸੋ ਇਹਨਾਂ ਦੇ ਨਾਲ ਮੈਂ ਸੋਮਵਾਰ ਤੱਕ ਤੇ ਆਪਾਂ ਕੁਝ ਨਹੀਂ ਕਹਿਣਾ, ਪ੍ਰਸ਼ਾਸਨ ਨੂੰ 4-5 ਦਿਨ ਦਿੰਦੇ ਆ, ਨਹੀਂ ਹੋਏਗਾ ਤੇ ਮੰਗਲਵਾਰ ਆਪਾਂ ਜਿਹੜਾ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ, ਮੇਅਰ ਸਾਹਿਬ ਦੇ ਦਫ਼ਤਰ ਦਾ ਵੀ ਘਿਰਾਓ ਕੀਤਾ ਜਾਏਗਾ, ਪਲੱਸ ਜੋ ਪ੍ਰਸ਼ਾਸਨ ਹੈ, ਕਮਿਸ਼ਨਰ ਸਾਹਿਬ ਨੇ ਸਾਡੇ ਮਾਨਯੋਗ ਸਤਿਕਾਰਯੋਗ ਔਲਖ ਸਾਹਿਬ, ਪਲੱਸ ਜਿਹੜੇ ਆਪਣੇ ਐਕਸੀਅਨ ਸਰਦਾਰ ਮਨਜੀਤ ਸਿੰਘ ਹਰੀ ਆ, ਉਹਨਾਂ ਦੇ ਦਫ਼ਤਰ ਦੇ ਬਾਹਰ ਵੀ ਜਿਹੜਾ ਵਾ ਉਹ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ।